ਕੋਈ ਵੀ ਹੁਕਮਰਾਨ ਸਾਡੇ ਦਰਬਾਰ ਸਾਹਿਬ ਤੇ ਹਮਲਾ ਕਰੇਗਾ, ਹਰ ਦਰਬਾਰ ਸਾਹਿਬ ਕੀ ਆ, ਜੇ ਕਿਸੇ ਨੂੰ ਪੁੱਛੀਏ ਸਿੱਖਾਂ ਦਾ ਦਿਲ ਕਿਹੜਾ, ਤਾਂ ਸਿੱਖਾਂ ਦਾ ਦਿਲ ਹਰਮੰਦਰ ਸਾਹਿਬ ਆ। ਤੇ ਹਰਮੰਦਰ ਸਾਹਿਬ ਜਾਂ ਅਕਾਲ ਤਖਤ ਸਾਹਿਬ ਤੇ ਗੋਲੀ ਚੱਲਦੀ ਹੈ ਤਾਂ ਸਮਝੋ ਸਿੱਖਾਂ ਦੇ ਦਿਲ ਤੇ ਗੋਲੀ ਚੱਲਦੀ ਹੈ। ਰਵਨੀਤ ਸਿੰਘ ਬਿੱਟੂ ਜਿਹੜਾ ਕਾਂਗਰਸ ਦੇ ਵਿੱਚ ਰਿਹਾ, ਬੇਅੰਤ ਸਿੰਘ ਦਾ ਪੋਤਾ, ਉਹ ਅੱਜ ਬਿਆਨ ਦੇ ਰਿਹਾ ਜਦੋਂ ਭਾਰਤੀ ਜਨਤਾ ਪਾਰਟੀ 'ਚ ਜਾਂਦਾ ਆਪਣੀ ਇਲੈਕਸ਼ਨ ਲੜਨ ਤੋਂ ਪਹਿਲਾਂ ਕਿ ਜਿਹੜਾ ਦਰਬਾਰ ਸਾਹਿਬ ਤੇ ਅਟੈਕ ਹੋਇਆ ਜੀ ਬਹੁਤ ਵੱਡੀ ਭੁੱਲ ਸੀ। ਜੇ ਉਹ ਭੁੱਲ ਸੀ ਫਿਰ ਨੌਜਵਾਨਾਂ ਨੂੰ ਕਿਉਂ ਰੱਖੀ ਬੈਠੇ? ਭਾਰਤੀ ਜਨਤਾ ਪਾਰਟੀ ਦੇ ਜਿਹੜੇ ਬੁਲਾਰੇ ਆ ਉਹ ਕਹਿ ਰਹੇ ਆ ਕਿ ਉਹ ਜਿਹੜੀ ਕਾਂਗਰਸ ਆ ਉਹਨਾਂ ਜੀ ਬਹੁਤ ਵੱਡਾ ਗਲਤ ਕੰਮ ਕੀਤਾ, ਦਰਬਾਰ ਸਾਹਿਬ ਤੇ ਹਮਲਾ ਨਹੀਂ ਸੀ ਹੋਣਾ ਚਾਹੀਦਾ, 84 ਵਿੱਚ ਜਿਹੜਾ ਸਿੱਖਾਂ ਦਾ ਖੂਨੀ ਹੋਲੀ ਖੇਡੀ ਗਈ ਆ ਉਹ ਨਹੀਂ ਸੀ ਹੋਣੀ ਚਾਹੀਦੀ, ਖੁਦ ਕਹਿੰਦੇ ਨੇ।
ਪਹਿਲਾਂ ਵੀ ਕਈ ਕੌਮੀ ਇਨਸਾਫ ਮੋਰਚੇ ਵੱਲੋਂ ਖਾਲਸਾਈ ਮਾਰਚ, ਰੋਸ ਮਾਰਚ ਕੱਢਿਆ ਗਿਆ ਹੈ, ਪਰ ਸਰਕਾਰ ਦੇ ਸਿਰ ਕੋਈ ਜੂੰ ਨਹੀਂ ਸਰਕਦੀ। ਕੀ ਕਾਰਨ ਹੈ ਜੀ?
ਸਭ ਤੋਂ ਵੱਡਾ ਕਾਰਨ ਤਾਂ ਇਹ ਹੈ ਜੀ, ਅਸੀਂ ਗੁਲਾਮ ਆ, ਮਾਈਨੋਰਟੀਜ਼ ਆ। ਮੈਨੂੰ ਲੱਗਦੀ ਜਿਹੜੀਆਂ ਸਾਡੀਆਂ ਸਰਕਾਰਾਂ ਉਹ ਭੁੱਲ ਚੁੱਕੀਆਂ ਬਈ ਹੁਣ ਉਹ ਇਹ ਮਹਿਸੂਸ ਕਰਦੀਆਂ ਵੀ ਸ਼ਾਇਦ ਸਾਨੂੰ ਇਹਨਾਂ ਸਿੱਖਾਂ ਦੀ ਹੁਣ ਲੋੜ ਨਹੀਂ, ਘੱਟ ਗਿਣਤੀਆਂ ਦੀ। ਪਰ ਇਸੇ ਕਾਰਨ ਅਸੀਂ ਆਪਣਾ ਇੱਕ ਹੁਲਾਰਾ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਸ ਕੌਮ ਨੇ ਇਸ ਦੇਸ਼ ਲਈ, ਇਸ ਦੇਸ਼ ਦੇ ਲੋਕਾਂ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ ਹੋਣ, ਸਾਡੇ ਦਸ਼ਮੇਸ਼ ਪਿਤਾ ਨੇ ਆਪਣੇ ਪੁੱਤਰ ਵਾਰ ਦਿੱਤੇ ਹੋਣ ਅਤੇ ਦੇਸ਼ ਜਦੋਂ ਅੰਗਰੇਜ਼ਾਂ ਦੇ ਗੁਲਾਮ ਸੀ ਉਦੋਂ ਕੁਰਬਾਨੀਆਂ ਦਿੱਤੀਆਂ ਹੋਣ, ਅਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਇੱਥੇ ਲੁੱਟ ਮਚਾਉਂਦਾ ਸੀ, ਧੀਆਂ ਭੈਣਾਂ ਨੂੰ ਚੁੱਕ ਕੇ ਜਾਂਦਾ ਸੀ, ਉਦੋਂ ਵੀ ਸਿੱਖ ਲੜਦੇ ਰਹੇ।
ਜੀ,
ਇੰਦਰਾ ਗਾਂਧੀ ਦੀ ਮੌਤ ਹੁੰਦੀ ਆ, ਸਿੱਖਾਂ ਨੂੰ ਕੋਹ ਕੋਹ ਕੇ ਦਿੱਲੀ 'ਚ ਮਾਰਿਆ ਜਾਂਦਾ। ਸਾਡੇ ਨੌਜਵਾਨ ਜਿਹੜੇ ਅਣਖੀ ਯੋਧੇ ਹੁੰਦੇ ਨੇ ਉਹ ਫਿਰ ਹਥਿਆਰ ਚੱਕ ਲੈਂਦੇ ਨੇ। ਇਹ ਹਥਿਆਰ ਉਹਨਾਂ ਨੇ ਸ਼ੌਕ ਲਈ ਨਹੀਂ ਚੱਕੇ, ਸਰਕਾਰ ਦੇ ਬਣਾਏ ਹੋਏ ਹਾਲਾਤਾਂ ਨੇ ਉਹਨਾਂ ਨੂੰ ਹਥਿਆਰ ਚੁਕਾਏ, ਜਿਹਦੇ ਕਾਰਨ ਅੱਜ ਉਹ ਜੇਲ੍ਹਾਂ 'ਚ ਬੈਠੇ ਨੇ।
ਸਿੱਖਾਂ ਦੇ ਉੱਤੇ ਧੱਕਾ ਕੀਤਾ ਜਾ ਰਿਹਾ ਕਿ ਕਕਾਰਾਂ ਨੂੰ ਰੋਕਿਆ ਜਾ ਰਿਹਾ, ਜਿਹੜੀ ਕਿ ਸਿੱਖ ਪੰਥ ਦੀ ਸ਼ਾਨ ਆ, ਤਾਂ ਜਿਹੜਾ ਕਿ ਉਹਨੂੰ ਕਹਿ ਨਹੀਂ ਸਕਦੇ ਕਿ ਆਪਾਂ ਇੱਦਾਂ ਹੋਣਾ ਨਹੀਂ ਚਾਹੀਦਾ। ਕਿਵੇਂ ਦੇਖਦੇ ਹੋ ਬਿਆਨ ਨੂੰ?
ਤੁਸੀਂ ਇਹ ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਨੇ ਕੀ ਗਲਤ ਕੀਤਾ ਮੈਨੂੰ ਇਹ ਦੱਸੋ। ਉਹਨੇ ਕਿਹਾ ਅੰਮ੍ਰਿਤ ਛਕੋ, ਔਰ ਤੁਸੀਂ ਇਹ ਦੇਖੋ ਕਿੱਡਾ ਪ੍ਰਭਾਵ ਸੀ, ਜਿਹੜੀਆਂ ਸਰਕਾਰਾਂ ਨਹੀਂ ਕੰਮ ਕਰ ਸਕੀਆਂ। ਨੌਜਵਾਨ ਨਸ਼ੇ ਛੱਡ ਰਹੇ ਆ, ਅੰਮ੍ਰਿਤਧਾਰੀ ਹੋ ਰਹੇ ਆ, ਚੰਗੇ ਇਨਸਾਨ ਤੇ ਚੰਗੇ ਸਿਟੀਜ਼ਨ ਬਣ ਰਹੇ ਆ। ਤੇ ਮੈਂ ਤਾਂ ਕਹਿੰਦਾ ਸਰਕਾਰਾਂ ਨੂੰ ਉਹਨੂੰ ਸਨਮਾਨਿਤ ਕਰਨਾ ਚਾਹੀਦਾ ਸੀ। ਪਰ ਦੇਖੋ, ਚਲੋ ਇੱਕ ਘਟਨਾ ਵਾਪਰੀ ਜੇ ਥਾਣੇ ਵਾਲੀ, ਮੰਨਦੇ ਹਾਂ ਉਹ ਗਲਤ, ਮੰਨ ਲੈਂਦੇ ਹਾਂ, ਚਲੋ ਮੰਨ ਲੈਂਦੇ ਹਾਂ ਗਲਤ ਆ ਸਰਕਾਰ ਦੀ ਗੱਲ ਕਹੀ। ਯੂਪੀ ਵਿੱਚ ਕਿੰਨੇ ਥਾਣੇ ਸਾੜ ਦਿੱਤੇ ਜਾਂਦੇ ਆ, ਪਿੱਛੇ ਹਰਿਆਣੇ ਵਿੱਚ ਕਿੰਨੇ ਗੱਡੀਆਂ ਸਾੜ ਦਿੱਤੀਆਂ ਗਈਆਂ ਥਾਣੇ, ਕਿਸੇ ਤੇ ਕੋਈ NSA ਲੱਗੀ? ਤੁਸੀਂ ਕੋਈ ਪਰਚਾ ਕੱਟਣਾ ਥਾਣੇ ਤੇ ਕਰਦੇ, NSA ਕਿੱਧਰੋਂ ਬਣਦੀ ਜੀ ਦੱਸੋ?
ਰਵਨੀਤ ਬਿੱਟੂ ਦੀ ਗੱਲ ਕੀਤੀ ਆ, ਰਵਨੀਤ ਬਿੱਟੂ ਸੀਗਾ ਵੱਡੀ ਭੁੱਲ ਸੀ ਕਿ ਦਰਬਾਰ ਸਾਹਿਬ 'ਤੇ ਜਦੋਂ ਅਟੈਕ ਹੋਇਆ, ਪਰ ਉਹੀ ਰਵਨੀਤ ਬਿੱਟੂ ਜਦੋਂ ਕਾਂਗਰਸ ਦੇ ਵਿੱਚ ਸੀ ਉਦੋਂ ਕਹਿ ਰਿਹਾ ਸੀ ਕਿ ਇਹਦੇ ਵਿੱਚ ਕਾਂਗਰਸ ਦਾ ਕੋਈ ਰੋਲ ਨਹੀਂ ਸੀ, ਤਾਂ ਉਦੋਂ ਕਾਂਗਰਸ ਦੀ ਪ੍ਰਸ਼ਾਸਨ।
ਮਤਲਬ ਦੇਖੋ, ਇਹ ਪੋਲੀਟੀਕਲ ਲੋਕ ਨੇ, ਸੱਤਾ ਦੀ ਭੁੱਖ ਆ, ਜਿੱਥੇ ਇਹਨਾਂ ਨੂੰ ਕੁਰਸੀ ਮਿਲਣੀ ਉਵੇਂ ਬਦਲ ਜਾਣਾ। ਪਰ ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਉਹ ਭਾਰਤੀ ਜਨਤਾ ਪਾਰਟੀ ਜਾਂਦੀ ਸਾਰ ਭਾਰਤੀ ਜਨਤਾ ਪਾਰਟੀ ਦੀ ਬੋਲੀ ਬੋਲਿਆ ਵੀ ਹਾਂ ਸਿੱਖਾਂ ਨਾਲ ਗਲਤ ਹੋਇਆ, ਦਰਬਾਰ ਸਾਹਿਬ ਤੇ ਅਟੈਕ ਨਹੀਂ ਸੀ ਹੋਣਾ ਚਾਹੀਦਾ। ਜੇ ਉਹ ਗਲਤ ਆ ਤਾਂ ਭਾਰਤੀ ਜਨਤਾ ਪਾਰਟੀ ਉਹਦੇ ਬਿਆਨ ਨੂੰ ਕਹੇ ਵੀ ਇਹ ਗਲਤ ਆ। ਖੁਦ ਵੱਡੇ ਲੀਡਰ ਇਹਨਾਂ ਦੇ ਕਹਿ ਚੁੱਕੇ ਆ ਵੀ ਸਿੱਖਾਂ ਨਾਲ ਧੱਕਾ ਹੋਇਆ, ਫਿਰ ਸਾਡੇ ਬੰਦੀ ਸਿੰਘਾਂ ਨੂੰ ਕਿਉਂ ਰੱਖੀ ਬੈਠੇ? ਇੱਕ ਵਿਰੋਧੀ ਧਿਰ ਦਾ ਨੇਤਾ ਕਹਿ ਰਿਹਾ ਜਾ ਕੇ ਵੀ ਉੱਥੇ ਸਿੱਖ ਸੁਰੱਖਿਅਤ ਨਹੀਂ ਜੀ, ਉਹਨਾਂ ਦੇ ਕਕਾਰ ਸੁਰੱਖਿਅਤ ਨਹੀਂ। ਇਹਦਾ ਮਤਲਬ ਸਿੱਖ ਗਲਤ ਨਹੀਂ ਸੀ ਕਹਿ ਰਹੇ। ਸਿੱਖ ਤਾਂ ਬਹੁਤ ਦੇਰ ਦੇ ਰੌਲਾ ਪਾ ਰਹੇ ਵੀ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਹੈ। ਬੱਚੇ ਐਗਜ਼ਾਮ ਦੇਣ ਜਾਂਦੇ ਆ, ਪੇਪਰ ਦੇਣ ਜਾਂਦੇ ਆ, ਉਹਨਾਂ ਨੂੰ ਕਹਿ ਦਿੱਤਾ ਜਾਂਦਾ ਕੜੇ ਖੋਲ੍ਹੋ, ਕਿਰਪਾਨਾਂ ਖੋਲ੍ਹੋ।
ਕੜੇ ਖੋਲ੍ਹੋ।
ਕੀ ਕਾਨੂੰਨ ਦੇ ਵਿੱਚ ਸਾਨੂੰ ਮਾਨਤਾ ਮਿਲੀ ਹੋਈ ਹੈ 9 ਇੰਚੀ ਤੁਸੀਂ ਸ੍ਰੀ ਸਾਹਿਬ ਪਾ ਸਕਦੇ ਹੋ। ਇਹਦਾ ਮਤਲਬ ਸਰਕਾਰਾਂ ਜਾਣ ਕੇ ਉੱਥੇ ਪੜ੍ਹੇ ਲਿਖੇ ਲੋਕ ਕਹਿ ਰਹੇ ਆ, ਕੋਈ ਅਨਪੜ੍ਹ ਬੰਦਾ ਨਹੀਂ ਕਹਿ ਰਿਹਾ। ਰਾਜਸਥਾਨ ਦੇ ਵਿੱਚ ਵੋਟ ਪਾਉਣ ਗਏ, ਉੱਥੇ ਦੇ ਅਧਿਕਾਰੀ ਕਹਿੰਦੇ ਜੀ ਪਹਿਲਾਂ ਜੀ ਕਕਾਰ ਖੋਲ੍ਹ ਕੇ ਆਓ। ਇਹ ਦੇਖੋ ਕਿੱਡੀਆਂ ਮੰਦਭਾਗੀ ਘਟਨਾਵਾਂ ਹੋ ਰਹੀਆਂ ਔਰ ਸਾਡੇ ਦੇਸ਼ ਵਿੱਚ ਹੋ ਰਹੀਆਂ। ਫੋਰਨ ਕੰਟਰੀ ਦੇ ਲੋਕ ਤਾਂ ਸਾਨੂੰ ਕਹਿੰਦੇ ਵੀ ਸ੍ਰੀ ਸਾਹਿਬ ਪਾਓ, ਦਸਤਾਰ ਸਜਾਓ, ਖੁੱਲ੍ਹ ਮਿਲ ਗਈ। ਸਾਡੇ ਦੇਸ਼ ਦੇ ਲੋਕਾਂ ਨੂੰ ਕਿਉਂ ਨਹੀਂ ਪਤਾ? ਕਿਉਂਕਿ ਸਰਕਾਰਾਂ ਚਾਹੁੰਦੀਆਂ ਨਹੀਂ, ਸਰਕਾਰਾਂ ਜਾਗਰੂਕ ਹੀ ਨਹੀਂ ਕਰ ਰਹੀਆਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ। ਕੌਮੀ ਇਨਸਾਫ ਮੋਰਚੇ ਦੀ ਇੱਕ ਮੀਟਿੰਗ ਹੋਈ, ਮੀਟਿੰਗ ਤੋਂ ਬਾਅਦ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਅਮਰਪ੍ਰੀਤ ਸਿੰਘ ਪੰਜਕੋਹਾ, ਗੱਲਬਾਤ ਕਰਦੇ ਉਹਨਾਂ ਦਾ ਕੀ ਕਹਿਣਾ ਕਿ ਮੀਟਿੰਗ ਦੇ ਕੀ ਏਜੰਡੇ ਸੀ ਮੀਟਿੰਗ ਦੇ। ਪ੍ਰਧਾਨ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਮੀਟਿੰਗ ਦਾ ਜਿਹੜਾ ਏਜੰਡਾ ਕੀ ਸੀ?
ਮੇਨ ਏਜੰਡਾ ਇਹ ਹੈ ਜੀ, ਜਿਹੜੇ ਬੰਦੀ ਸਿੰਘ 30-30 32-32 ਸਾਲਾਂ ਤੋਂ ਜੇਲ੍ਹਾਂ ਵਿੱਚ ਸੜ ਰਹੇ ਨੇ ਸਾਡੇ, ਉਹਨਾਂ ਦੀ ਰਿਹਾਈ ਦੇ ਲਈ 1 ਤਰੀਕ ਨੂੰ, 1 ਅਕਤੂਬਰ ਨੂੰ ਫਤਿਹਗੜ੍ਹ ਸਾਹਿਬ ਦੀ ਸ਼ਹੀਦਾਂ ਦੀ ਧਰਤੀ ਤੋਂ, ਜਿੱਥੋਂ ਹੱਕ ਸੱਚ ਦੀ ਆਵਾਜ਼ ਉਠਾਉਣ ਦਾ ਸਾਨੂੰ ਸੁਨੇਹਾ ਮਿਲਦਾ ਹੈ, ਇਸ ਲਈ ਇਸ ਧਰਤੀ ਤੋਂ ਅਸੀਂ ਇੱਕ ਖਾਲਸਾਈ ਮਾਰਚ ਚੰਡੀਗੜ੍ਹ ਲਿਜਾ ਰਹੇ ਹਾਂ ਤਾਂ ਕਿ ਸਰਕਾਰ ਦੀਆਂ ਅੱਖਾਂ ਨੂੰ ਖੋਲ੍ਹ ਸਕੀਏ, ਜਿਹੜੇ ਉਹਨਾਂ ਦੇ ਕੰਨ ਬੰਦ ਹੋ ਚੁੱਕੇ ਆ। ਉਹੀ ਭਗਵੰਤ ਸਿੰਘ ਮਾਨ ਜਿਹੜਾ ਬਾਰ-ਬਾਰ ਕਹਿੰਦਾ ਸੀ ਜਾ ਕੇ ਮੋਹਾਲੀ, ਜਦੋਂ ਭਾਈ ਗੁਰਬਖਸ਼ ਸਿੰਘ ਬੈਠੇ ਸੀ, ਵੀ ਬੰਦੀ ਸਿੰਘ ਬਾਹਰ ਆਉਣੇ ਚਾਹੀਦੇ ਆ ਤੇ ਅੱਜ ਉਹ ਇਹ ਭੁੱਲ ਚੁੱਕੇ ਨੇ ਜਾਂ ਸੱਤਾ ਦੇ ਨਸ਼ੇ ਵਿੱਚ ਭੁੱਲ ਗਏ।
ਜੀ।
ਉਹਨਾਂ ਨੂੰ ਫਿਰ ਯਾਦ ਕਰਾਉਣ ਲਈ ਤਾਂ ਕਿ ਅਸੀਂ ਗਵਰਨਰ ਹਾਊਸ 'ਤੇ ਉੱਥੇ ਜਾ ਕੇ ਬੈਠਾਂਗੇ, ਧਰਨਾ ਦੇਵਾਂਗੇ ਤੇ ਸਾਡੇ ਜਿਹੜੇ ਬੰਦੀ ਸਿੰਘ ਆ ਉਹ ਰਿਹਾ ਕੀਤੇ ਜਾਣ।
ਅਮਰਪ੍ਰੀਤ ਜੀ, ਕੀ ਕਾਰਨ ਆ ਪਹਿਲਾਂ ਵੀ ਕਈ ਕੌਮੀ ਇਨਸਾਫ ਮੋਰਚੇ ਵੱਲੋਂ ਖਾਲਸਾਈ ਮਾਰਚ, ਰੋਸ ਮਾਰਚ ਕੱਢਿਆ ਗਿਆ ਹੈ, ਪਰ ਸਰਕਾਰ ਦੇ ਸਿਰ ਕੋਈ ਜੂੰ ਨਹੀਂ ਸਰਕਦੀ, ਕੀ ਕਾਰਨ ਹੈ ਜੀ?
ਸਭ ਤੋਂ ਵੱਡਾ ਕਾਰਨ ਤਾਂ ਇਹ ਹੈ ਜੀ, ਅਸੀਂ ਗੁਲਾਮ ਹਾਂ, ਮਾਈਨੋਰਟੀਜ਼ ਹਾਂ। ਮੈਨੂੰ ਲੱਗਦੀ ਜਿਹੜੀਆਂ ਸਾਡੀਆਂ ਸਰਕਾਰਾਂ ਉਹ ਭੁੱਲ ਚੁੱਕੀਆਂ ਬਈ ਹੁਣ ਉਹ ਇਹ ਮਹਿਸੂਸ ਕਰਦੀਆਂ ਵੀ ਸ਼ਾਇਦ ਸਾਨੂੰ ਇਹਨਾਂ ਸਿੱਖਾਂ ਦੀ ਹੁਣ ਲੋੜ ਨਹੀਂ, ਘੱਟ ਗਿਣਤੀਆਂ ਦੀ। ਪਰ ਇਸੇ ਕਾਰਨ ਅਸੀਂ ਆਪਣਾ ਇੱਕ ਹੁਲਾਰਾ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਸ ਕੌਮ ਨੇ ਇਸ ਦੇਸ਼ ਲਈ, ਇਸ ਦੇਸ਼ ਦੇ ਲੋਕਾਂ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ ਹੋਣ, ਸਾਡੇ ਦਸ਼ਮੇਸ਼ ਪਿਤਾ ਨੇ ਆਪਣੇ ਪੁੱਤਰ ਵਾਰ ਦਿੱਤੇ ਹੋਣ ਅਤੇ ਦੇਸ਼ ਜਦੋਂ ਅੰਗਰੇਜ਼ਾਂ ਦੇ ਗੁਲਾਮ ਸੀ ਉਦੋਂ ਕੁਰਬਾਨੀਆਂ ਦਿੱਤੀਆਂ ਹੋਣ, ਅਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਇੱਥੇ ਲੁੱਟ ਮਚਾਉਂਦਾ ਸੀ, ਧੀਆਂ ਭੈਣਾਂ ਨੂੰ ਚੁੱਕ ਕੇ ਜਾਂਦਾ ਸੀ, ਉਦੋਂ ਵੀ ਸਿੱਖ ਲੜਦੇ ਰਹੇ।
ਜੀ,
ਅਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਦਰਬਾਰ ਸਾਹਿਬ 'ਤੇ ਹਮਲਾ ਕਰਿਆ ਤਾਂ ਸਿੱਖਾਂ ਨੇ ਉਹਨੂੰ ਵੀ ਨਹੀਂ ਬਖਸ਼ਿਆ। ਇੱਥੋਂ ਤੱਕ ਕਿ ਉਹਦਾ ਪੋਤਾ ਤੱਕ ਵੀ ਮਹਾਰਾਜਾ ਰਣਜੀਤ ਸਿੰਘ ਨੇ ਮੁੜ ਕੇ ਹਮਲਾਵਰ ਨਹੀਂ ਹੋਣ ਦਿੱਤਾ। ਅਤੇ ਜਦੋਂ ਹੁਣ ਕੋਈ ਵੀ ਹੁਕਮਰਾਨ ਸਾਡੇ ਦਰਬਾਰ ਸਾਹਿਬ 'ਤੇ ਹਮਲਾ ਕਰੇਗਾ, ਹਰ ਦਰਬਾਰ ਸਾਹਿਬ ਕੀ ਆ, ਜੇ ਕਿਸੇ ਨੂੰ ਪੁੱਛੀਏ ਸਿੱਖਾਂ ਦਾ ਦਿਲ ਕਿਹੜਾ, ਤਾਂ ਸਿੱਖਾਂ ਦਾ ਦਿਲ ਹਰਿਮੰਦਰ ਸਾਹਿਬ ਆ। ਅਤੇ ਹਰਿਮੰਦਰ ਸਾਹਿਬ ਜਾਂ ਅਕਾਲ ਤਖਤ ਸਾਹਿਬ 'ਤੇ ਗੋਲੀ ਚੱਲਦੀ ਹੈ ਤਾਂ ਸਮਝੋ ਸਿੱਖਾਂ ਦੇ ਦਿਲ 'ਤੇ ਗੋਲੀ ਚੱਲਦੀ ਹੈ। ਅਤੇ ਜਦੋਂ ਗੋਲੀਆਂ ਚੱਲੀਆਂ, ਅਟੈਕ ਹੋਇਆ, ਤਾਂ ਸਾਡੇ ਸਿੱਖਾਂ ਦੇ ਜਿਹੜੇ ਆ ਨੌਜਵਾਨਾਂ ਦੇ ਹਿਰਦੇ ਵਲੂੰਧਰੇ ਗਏ। ਉਹਦਾ ਹੀ ਕਾਰਨ ਹੋਇਆ ਕਿ ਦੇਸ਼ ਦੇ ਹਾਲਾਤ ਮਾੜੇ ਹੋਏ। ਇੰਦਰਾ ਗਾਂਧੀ ਦੀ ਮੌਤ ਹੁੰਦੀ ਆ, ਸਿੱਖਾਂ ਨੂੰ ਕੋਹ ਕੋਹ ਕੇ ਦਿੱਲੀ 'ਚ ਮਾਰਿਆ ਜਾਂਦਾ।
ਸਾਡੇ ਨੌਜਵਾਨ ਜਿਹੜੇ ਅਣਖੀ ਯੋਧੇ ਹੁੰਦੇ ਨੇ, ਉਹ ਫਿਰ ਹਥਿਆਰ ਚੱਕ ਲੈਂਦੇ ਨੇ। ਇਹ ਹਥਿਆਰ ਉਹਨਾਂ ਨੇ ਸ਼ੌਕ ਲਈ ਨਹੀਂ ਚੱਕੇ, ਸਰਕਾਰ ਦੇ ਬਣਾਏ ਹੋਏ ਹਾਲਾਤਾਂ ਨੇ ਉਹਨਾਂ ਨੂੰ ਹਥਿਆਰ ਚੁਕਾਏ, ਜਿਹਦੇ ਕਾਰਨ ਅੱਜ ਉਹ ਜੇਲ੍ਹਾਂ 'ਚ ਬੈਠੇ ਨੇ। ਤੇ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜਾ ਇੱਕ ਸੰਘਰਸ਼ ਸੀਗਾ, ਅੱਜ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਬੁਲਾਰੇ ਆ ਉਹ ਕਹਿ ਰਹੇ ਆ ਕਿ ਉਹ ਜਿਹੜੀ ਕਾਂਗਰਸ ਆ ਉਹਨਾਂ ਜੀ ਬਹੁਤ ਵੱਡਾ ਗਲਤ ਕੰਮ ਕੀਤਾ, ਦਰਬਾਰ ਸਾਹਿਬ ਤੇ ਹਮਲਾ ਨਹੀਂ ਸੀ ਹੋਣਾ ਚਾਹੀਦਾ, 84 ਵਿੱਚ ਜਿਹੜਾ ਸਿੱਖਾਂ ਦਾ ਖੂਨੀ ਹੋਲੀ ਖੇਡੀ ਗਈ ਆ ਉਹ ਨਹੀਂ ਸੀ ਹੋਣੀ ਚਾਹੀਦੀ, ਖੁਦ ਕਹਿੰਦੇ ਨੇ। ਆ ਰਵਨੀਤ ਸਿੰਘ ਬਿੱਟੂ ਜਿਹੜਾ ਕਾਂਗਰਸ ਦੇ ਵਿੱਚ ਰਿਹਾ, ਬੇਅੰਤ ਸਿੰਘ ਦਾ ਪੋਤਾ, ਉਹ ਅੱਜ ਬਿਆਨ ਦੇ ਰਿਹਾ ਜਦੋਂ ਭਾਰਤੀ ਜਨਤਾ ਪਾਰਟੀ 'ਚ ਜਾਂਦਾ ਆਪਣੀ ਇਲੈਕਸ਼ਨ ਲੜਨ ਤੋਂ ਪਹਿਲਾਂ ਕਿ ਜਿਹੜਾ ਦਰਬਾਰ ਸਾਹਿਬ ਤੇ ਅਟੈਕ ਹੋਇਆ ਜੀ ਬਹੁਤ ਵੱਡੀ ਭੁੱਲ ਸੀ। ਜੇ ਉਹ ਭੁੱਲ ਸੀ ਫਿਰ ਨੌਜਵਾਨਾਂ ਨੂੰ ਕਿਉਂ ਰੱਖੀ ਬੈਠੇ ਹੋ? ਉਹ ਭੁੱਲ ਦਾ ਹੀ ਸੰਤਾਪ ਜਾਰੀ, ਨੌਜਵਾਨਾਂ ਨੂੰ ਹਥਿਆਰ ਚੱਕਣੇ ਪਈ। ਸੋ ਮੈਂ ਤਾਂ ਚਾਹੁੰਦਾ ਸਰਕਾਰ ਨੂੰ ਉਹਨੂੰ ਛੱਡਣਾ ਹੀ ਨਹੀਂ ਚਾਹੀਦਾ, ਬਲਕਿ ਉਹਨਾਂ ਨੂੰ ਮੁਆਵਜ਼ਾ ਵੀ ਦੇਣਾ ਚਾਹੀਦਾ ਵੀ ਯਾਰ ਅਸੀਂ ਤੁਹਾਡੀਆਂ ਜਵਾਨੀਆਂ ਗਲਤੀਆਂ, ਸਾਡੇ ਗਲਤੀਆਂ ਕਾਰਨ ਤੁਸੀਂ ਹਥਿਆਰ ਚੱਕੇ। ਸੋ ਅਸੀਂ ਉਹਨਾਂ ਨੌਜਵਾਨਾਂ ਲਈ ਜਾਂਦੇ ਹਾਂ, ਉਸ ਲਈ ਅਸੀਂ ਸੰਘਰਸ਼ ਕਰ ਰਹੇ ਹਾਂ। ਪਰ ਜਿਹੜੀ ਸਰਕਾਰ ਆ ਸ਼ਾਇਦ ਉਹ ਸਮਝਦੀ ਆ ਵੀ ਇਹ ਘੱਟ ਗਿਣਤੀ 'ਚ ਨੇ। ਪਰ ਮੈਂ ਜਿਵੇਂ ਜਥੇਦਾਰ ਭਾਈ ਹਰਪ੍ਰੀਤ ਸਿੰਘ ਜੀ ਦਾ ਇੱਕ ਬਿਆਨ ਸੁਣ ਰਿਹਾ ਸੀ, ਉਹਨਾਂ ਨੇ ਬੜਾ ਕਿਹਾ ਸੀ ਵੀ ਇਹਨੂੰ ਤੁਸੀਂ ਐਵੇਂ ਨਾ ਸਮਝੋ ਤੁਸੀਂ ਚਾਰਾ ਸਮਝ ਕੇ ਚਬਾ ਜਾਓਗੇ, ਇਹ ਵਾਕਈ ਤੁਹਾਡੇ ਗਲ ਦਾ ਕੰਡਾ ਬਣ ਜਾਣਾ, ਤੁਹਾਨੂੰ ਲਈ ਬੜਾ ਮੁਸ਼ਕਲ ਹੋ ਜਾਣਾ। ਤੇ ਅਸੀਂ ਸਰਕਾਰ ਨੂੰ ਹੁਣ ਵੀ ਅਪੀਲ ਕਰਦੇ ਹਾਂ ਕਿ ਜਿਹੜੀ ਸਿੱਖਾਂ ਦੇ ਵਿੱਚ ਬੇਗਾਨਗੀ ਦੀ ਭਾਵਨਾ ਉਹਨੂੰ ਖਤਮ ਕਰ ਦਿਓ। ਇਹਨਾਂ ਨੌਜਵਾਨਾਂ ਨੂੰ ਜਿਹੜੇ ਪੁਰਾਣੇ ਹਾਲਾਤ ਜੇ ਮੁੜ ਕੇ ਸੁਧਾਰਨਾ ਚਾਹੁੰਦੇ ਹੋ, ਜੇ ਤੁਸੀਂ ਚਾਹੁੰਦੇ ਵੀ ਸਿੱਖ ਆਪਣੇ ਆਪ ਨੂੰ ਇਸ ਦੇਸ਼ ਦਾ ਹਿੱਸਾ ਸਮਝਣ ਲੱਗ ਜਾਣ, ਹੁਣ ਤਾਂ ਸਾਨੂੰ ਲੱਗਦਾ ਨਹੀਂ ਅਸੀਂ ਇਸ ਦੇਸ਼ ਦੇ ਹਿੱਸਾ, ਕਿਉਂ ਜੋ ਧੱਕੇਸ਼ਾਹੀ ਹੋ ਰਹੀ ਆ, ਉਹ ਇਹਨਾਂ ਗੱਲਾਂ ਨੂੰ ਭੁਲਾਉਣ, ਬੰਦੀ ਸਿੰਘਾਂ ਨੂੰ ਬਾਹਰ ਭੇਜਣ, ਸਿੱਖਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਉਹਨਾਂ ਨੂੰ ਮੰਨਣ, ਤਾਂ ਅਸੀਂ ਸਮਝਾਂਗੇ ਜਿਹੜੀਆਂ ਸਰਕਾਰਾਂ ਸਾਡੇ ਪ੍ਰਤੀ ਸੁਹਿਰਦ ਨੇ।
ਰਵਨੀਤ ਬਿੱਟੂ ਦੀ ਗੱਲ ਕੀਤੀ ਆ, ਰਵਨੀਤ ਬਿੱਟੂ ਸੀਗੇ ਵੱਡੀ ਭੁੱਲ ਸੀ ਕਿ ਦਰਬਾਰ ਸਾਹਿਬ 'ਤੇ ਜਦੋਂ ਅਟੈਕ ਹੋਇਆ, ਪਰ ਉਹੀ ਰਵਨੀਤ ਬਿੱਟੂ ਜਦੋਂ ਕਾਂਗਰਸ ਦੇ ਵਿੱਚ ਸੀ ਉਦੋਂ ਕਹਿ ਰਿਹਾ ਸੀ ਕਿ ਇਹਦੇ ਵਿੱਚ ਕਾਂਗਰਸ ਦਾ ਕੋਈ ਰੋਲ ਨਹੀਂ ਸੀ, ਤਾਂ ਉਦੋਂ ਕਾਂਗਰਸ ਦੀ ਪ੍ਰਸ਼ੰਸਾ।
ਮਤਲਬ ਦੇਖੋ, ਇਹ ਪੋਲੀਟੀਕਲ ਲੋਕ ਨੇ, ਸੱਤਾ ਦੀ ਭੁੱਖ ਆ, ਜਿੱਥੇ ਇਹਨਾਂ ਨੂੰ ਕੁਰਸੀ ਮਿਲਣੀ ਉਵੇਂ ਬਦਲ ਜਾਣਾ। ਪਰ ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਉਹ ਭਾਰਤੀ ਜਨਤਾ ਪਾਰਟੀ ਜਾਂਦੀ ਸਾਰ ਭਾਰਤੀ ਜਨਤਾ ਪਾਰਟੀ ਦੀ ਬੋਲੀ ਬੋਲਿਆ ਵੀ ਹਾਂ ਸਿੱਖਾਂ ਨਾਲ ਗਲਤ ਹੋਇਆ, ਦਰਬਾਰ ਸਾਹਿਬ ਤੇ ਅਟੈਕ ਨਹੀਂ ਸੀ ਹੋਣਾ ਚਾਹੀਦਾ। ਜੇ ਉਹ ਗਲਤ ਆ ਤਾਂ ਭਾਰਤੀ ਜਨਤਾ ਪਾਰਟੀ ਉਹਦੇ ਬਿਆਨ ਨੂੰ ਕਹੇ ਵੀ ਇਹ ਗਲਤ ਆ। ਖੁਦ ਵੱਡੇ ਲੀਡਰ ਇਹਨਾਂ ਦੇ ਕਹਿ ਚੁੱਕੇ ਆ ਵੀ ਸਿੱਖਾਂ ਨਾਲ ਧੱਕਾ ਹੋਇਆ, ਫਿਰ ਸਾਡੇ ਬੰਦੀ ਸਿੰਘਾਂ ਨੂੰ ਕਿਉਂ ਰੱਖੀ ਬੈਠੇ ਨੇ?
ਇੱਕ ਪਾਸੇ ਭਾਈ ਅੰਮ੍ਰਿਤਪਾਲ ਦੀ ਗੱਲ ਕਰਦੇ ਹਾਂ ਆਪਾਂ, ਉਹਨਾਂ ਨੇ ਖਾਲਸਾ ਵੀਰ ਸ਼ੁਰੂ ਕਰੀ ਸੀ ਕਿ ਅੰਮ੍ਰਿਤ ਛਕੋ ਤੇ ਸਿੰਘ ਸਜੋ, ਪਰ ਦੂਜੇ ਪਾਸੇ ਤੁਸੀਂ ਦੇਖਿਆ ਹੋਣਾ ਕਿ ਇੱਕ ਵਿਵਾਦਿਤ ਬਿਆਨ ਸੀ, ਜਿਵੇਂ ਕਿ ਕਕਾਰਾਂ ਨੂੰ ਲੈ ਕੇ ਰਾਹੁਲ ਗਾਂਧੀ ਨੇ ਅਮਰੀਕਾ ਦੀ ਧਰਤੀ 'ਤੇ ਕਿਹਾ ਕਿ ਸਿੱਖਾਂ ਦੇ ਉੱਤੇ ਧੱਕਾ ਕੀਤਾ ਜਾ ਰਿਹਾ, ਕਿ ਕਕਾਰਾਂ ਨੂੰ ਰੋਕਿਆ ਜਾ ਰਿਹਾ, ਜਿਹੜੀ ਕਿ ਸਿੱਖ ਪੰਥ ਦੀ ਸ਼ਾਨ ਆ, ਤਾਂ ਜਿਹੜਾ ਕਿ ਉਹਨੂੰ ਕਹਿ ਨਹੀਂ ਸਕਦੇ ਕਿ ਆਪਾਂ ਇੱਦਾਂ ਹੋਣਾ ਨਹੀਂ ਚਾਹੀਦਾ। ਕਿਵੇਂ ਦੇਖਦੇ ਹੋ ਉਹ ਬਿਆਨ ਨੂੰ?
ਤੁਸੀਂ ਇਹ ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਨੇ ਕੀ ਗਲਤ ਕੀਤਾ ਮੈਨੂੰ ਇਹ ਦੱਸੋ। ਉਹਨੇ ਕਿਹਾ ਅੰਮ੍ਰਿਤ ਛਕੋ, ਔਰ ਤੁਸੀਂ ਇਹ ਦੇਖੋ ਕਿੱਡਾ ਪ੍ਰਭਾਵ ਸੀ, ਜਿਹੜੀਆਂ ਸਰਕਾਰਾਂ ਨਹੀਂ ਕੰਮ ਕਰ ਸਕੀਆਂ। ਨੌਜਵਾਨ ਨਸ਼ੇ ਛੱਡ ਰਹੇ ਆ, ਅੰਮ੍ਰਿਤਧਾਰੀ ਹੋ ਰਹੇ ਆ, ਚੰਗੇ ਇਨਸਾਨ ਤੇ ਚੰਗੇ ਸਿਟੀਜ਼ਨ ਬਣ ਰਹੇ ਆ। ਤੇ ਮੈਂ ਤਾਂ ਕਹਿੰਦਾ ਸਰਕਾਰਾਂ ਨੂੰ ਉਹਨੂੰ ਸਨਮਾਨਿਤ ਕਰਨਾ ਚਾਹੀਦਾ ਸੀ। ਪਰ ਦੇਖੋ, ਚਲੋ ਇੱਕ ਘਟਨਾ ਵਾਪਰੀ ਜੇ ਥਾਣੇ ਵਾਲੀ, ਮੰਨਦੇ ਹਾਂ ਉਹ ਗਲਤ ਮੰਨ ਲੈਂਦੇ ਹਾਂ, ਚਲੋ ਮੰਨ ਲੈਂਦੇ ਹਾਂ ਗਲਤ ਆ ਸਰਕਾਰ ਦੀ ਗੱਲ ਕਹੀ।
ਯੂਪੀ ਵਿੱਚ ਕਿੰਨੇ ਥਾਣੇ ਸਾੜ ਦਿੱਤੇ ਜਾਂਦੇ ਆ, ਪਿੱਛੇ ਹਰਿਆਣੇ ਵਿੱਚ ਕਿੰਨੇ ਗੱਡੀਆਂ ਸਾੜ ਦਿੱਤੀਆਂ ਗਈਆਂ, ਥਾਣੇ ਕਿਸੇ ਤੇ ਕੋਈ NSA ਲੱਗੀ? ਤੁਸੀਂ ਕੋਈ ਪਰਚਾ ਕੱਟਣਾ ਥਾਣੇ ਤੇ ਕਰਦੇ, NSA ਕਿੱਧਰੋਂ ਬਣਦੀ ਜੀ ਦੱਸੋ? ਪਹਿਲੀ ਗਲਤੀ ਇਹ। ਦੂਜੀ ਤੁਸੀਂ ਰਾਹੁਲ ਗਾਂਧੀ ਵਾਲੀ ਗੱਲ ਕਰੀ, ਤੁਸੀਂ ਇਹ ਦੇਖੋ, ਇਹ ਤਾਂ ਬਹੁਤ ਵੱਡੇ ਚਿੰਤਾ ਦਾ ਵਿਸ਼ਾ ਹੈ। ਇੱਕ ਵਿਰੋਧੀ ਧਿਰ ਦਾ ਨੇਤਾ ਕਹਿ ਰਿਹਾ ਹੈ ਜਾ ਕੇ ਵੀ ਉੱਥੇ ਸਿੱਖ ਸੁਰੱਖਿਅਤ ਨਹੀਂ ਜੀ, ਉਹਨਾਂ ਦੇ ਕਕਾਰ ਸੁਰੱਖਿਅਤ ਨਹੀਂ। ਇਹਦਾ ਮਤਲਬ ਸਿੱਖ ਗਲਤ ਨਹੀਂ ਸੀ ਕਹਿ ਰਹੇ। ਸਿੱਖ ਤਾਂ ਬਹੁਤ ਦੇਰ ਦੇ ਰੌਲਾ ਪਾ ਰਹੇ ਵੀ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਹੈ, ਬੱਚੇ ਐਗਜ਼ਾਮ ਦੇਣ ਜਾਂਦੇ ਆ, ਪੇਪਰ ਦੇਣ ਜਾਂਦੇ ਆ, ਉਹਨਾਂ ਨੂੰ ਕਹਿ ਦਿੱਤਾ ਜਾਂਦਾ ਕੜੇ ਖੋਲ੍ਹੋ, ਕਿਰਪਾਨਾਂ ਖੋਲ੍ਹੋ। ਕੀ ਕਾਨੂੰਨ ਦੇ ਵਿੱਚ ਸਾਨੂੰ ਮਾਨਤਾ ਮਿਲੀ ਹੋਈ ਹੈ 9 ਇੰਚੀ ਤੁਸੀਂ ਸ੍ਰੀ ਸਾਹਿਬ ਪਾ ਸਕਦੇ ਹੋ। ਇਹਦਾ ਮਤਲਬ ਸਰਕਾਰਾਂ ਜਾਣ ਕੇ ਉੱਥੇ ਪੜ੍ਹੇ ਲਿਖੇ ਲੋਕ ਕਹਿ ਰਹੇ ਆ, ਕੋਈ ਅਨਪੜ੍ਹ ਬੰਦਾ ਨਹੀਂ ਕਹਿ ਰਿਹਾ। ਰਾਜਸਥਾਨ ਦੇ ਵਿੱਚ ਵੋਟ ਪਾਉਣ ਗਏ, ਉੱਥੇ ਦੇ ਅਧਿਕਾਰੀ ਕਹਿੰਦੇ ਜੀ ਪਹਿਲਾਂ ਜੀ ਕਕਾਰ ਖੋਲ੍ਹ ਕੇ ਆਓ। ਇਹ ਦੇਖੋ ਕਿੱਡੀਆਂ ਮੰਦਭਾਗੀ ਘਟਨਾਵਾਂ ਹੋ ਰਹੀਆਂ ਔਰ ਸਾਡੇ ਦੇਸ਼ ਵਿੱਚ ਹੋ ਰਹੀਆਂ। ਫੋਰਨ ਕੰਟਰੀ ਦੇ ਲੋਕ ਤਾਂ ਸਾਨੂੰ ਕਹਿੰਦੇ ਵੀ ਸ੍ਰੀ ਸਾਹਿਬ ਪਾਓ, ਦਸਤਾਰ ਸਜਾਓ, ਖੁੱਲ੍ਹ ਮਿਲ ਗਈ। ਸਾਡੇ ਦੇਸ਼ ਦੇ ਲੋਕਾਂ ਨੂੰ ਕਿਉਂ ਨਹੀਂ ਪਤਾ? ਕਿਉਂਕਿ ਸਰਕਾਰਾਂ ਚਾਹੁੰਦੀਆਂ ਨਹੀਂ, ਸਰਕਾਰਾਂ ਜਾਗਰੂਕ ਹੀ ਨਹੀਂ ਕਰ ਰਹੀਆਂ ਅਤੇ ਉਹ ਚਾਹੁੰਦੀਆਂ ਵੀ ਇਹਨਾਂ ਨਾਲ ਮਤਲਬ ਇਹਨਾਂ ਨੂੰ ਹੀਣਾ ਦਿਖਾਇਆ ਜਾਵੇ। ਸੋ ਇਹ ਜਿਹੜਾ ਰਾਹੁਲ ਗਾਂਧੀ ਦਾ ਬਿਆਨ ਆ, ਇਹ ਤਾਂ ਸਰਕਾਰ ਨੂੰ ਹਿੱਲ ਜਾਣਾ ਚਾਹੀਦਾ, ਸਰਕਾਰ ਨੂੰ ਸੋਚਣਾ ਚਾਹੀਦਾ। ਇੱਕ ਵਿਰੋਧੀ ਧਿਰ ਦਾ ਐਡਾ ਵੱਡਾ ਆਗੂ ਕਹਿ ਰਿਹਾ ਇਹ ਗੱਲ, ਮੈਂ ਸਮਝਦਾ ਵੀ ਉਹਨੇ ਮਹਿਸੂਸ ਕੀਤਾ, ਉਹਨੇ ਘਟਨਾਵਾਂ ਉਹਦੇ ਕੋਲ ਪਹੁੰਚੀਆਂ ਵੀ ਸਿੱਖਾਂ ਦੀ ਦਸਤਾਰ ਬਾਰੇ ਅਤੇ ਉਹਨਾਂ ਦੇ ਕਕਾਰਾਂ ਬਾਰੇ ਉਂਗਲਾਂ ਉੱਠ ਰਹੀਆਂ ਨੇ।
ਲਾਸਟ ਸਵਾਲ ਆ ਮੇਰਾ ਕਿ ਜੇਕਰ ਗੱਲ ਕਰੀਏ ਆਪਾਂ ਬੰਦੀ ਸਿੰਘਾਂ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ, ਸਿੱਖਾਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਹਰ ਵਾਰੀ?
ਮੈਨੂੰ ਲੱਗਦੀ ਨਾ ਇਹ ਇੱਕ ਮੈਂ ਰਜਨੀਸ਼ ਜੀ ਦੀਆਂ ਸੁਣ ਰਿਹਾ ਸੀ ਗੱਲਾਂ, ਉਹ ਕਹਿੰਦੇ ਵੀ ਜਿਹੜੀ ਚੀਜ਼ ਕੋਈ ਪਿਓਰ ਹੁੰਦੀ ਹੈ ਨਾ, ਵਧੀਆ ਹੁੰਦੀ ਆ, ਲੋਕਾਂ ਨੂੰ ਉਹਦੇ ਨਾਲ ਜੈਲਸੀ ਹੋ ਜਾਂਦੀ ਹੈ। ਮੈਨੂੰ ਲੱਗਦੀ ਇਹਨਾਂ ਨੂੰ ਨਾ ਸਾਡੇ ਨਾਲ ਜੈਲਸੀ ਹੋ ਗਈ, ਇਹਨਾਂ ਨੂੰ ਸਾਡੇ ਦਾੜੇ ਨਹੀਂ ਚੰਗੇ ਲੱਗਦੇ। ਸਾਡੇ ਸਿੰਘਾਂ ਵੱਲੋਂ ਦੇਖੋ ਤੁਸੀਂ ਦੇਖਿਆ ਕਰੋਨਾ ਕਾਲ ਆਇਆ, ਸਿੱਖਾਂ ਨੇ ਕਿਸੇ ਆਪਣੇ ਬੰਦੇ ਲਈ ਤਾਂ ਨਹੀਂ ਲੰਗਰ ਲਾਏ, ਜੋ ਵੀ ਆਇਆ ਸਰਬੱਤ ਦੇ ਭਲੇ ਦੀ ਜੋ ਸਾਨੂੰ ਗੁਰੂਆਂ ਨੇ ਸਿੱਖਿਆ ਦਿੱਤੀ, ਸਾਰਿਆਂ ਨੇ ਲੰਗਰ ਲਾਏ, ਆਕਸੀਜਨ ਦੇ ਲੰਗਰ ਲਾਤੇ, ਜਿੱਥੇ ਖਾਣ ਪੀਣ ਦਾ ਪ੍ਰਬੰਧ ਕਰਿਆ, ਹਰ ਤਰ੍ਹਾਂ ਦਾ ਪ੍ਰਬੰਧ ਕਰਿਆ। ਈਵਨ ਜੋ ਲਾਸ਼ਾਂ ਸੜ ਰਹੀਆਂ ਸੀ ਘਰਾਂ ਵਿੱਚ, ਲੋਕ ਉਠਾ ਨਹੀਂ ਸੀ ਰਹੇ, ਬੱਚੇ ਵੀ ਆਪਣੇ ਮਾਪਿਆਂ ਦੀਆਂ ਲਾਸ਼ਾਂ ਨਹੀਂ ਸੀ ਲਿਜਾਂਦੇ, ਸਾਡੇ ਸਿੱਖ ਵੀਰਾਂ ਨੇ ਉਹ ਲਾਸ਼ਾਂ ਦਾ ਸੰਸਕਾਰ ਵੀ ਕੀਤਾ। ਫਿਰ ਇਹ ਇਕੱਲੀ ਕਦੀ ਭਾਰਤ 'ਚ ਨਹੀਂ ਹੋਇਆ, ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਬੈਠਾ ਹੈ ਸੰਸਾਰ ਦੇ ਵਿੱਚ ਸਾਡੇ ਸਿੱਖ ਬੈਠੇ ਆ, ਉੱਥੇ ਉੱਥੇ ਉਹਨਾਂ ਨੇ ਪ੍ਰਸ਼ਾਦੇ ਵੀ ਪਹੁੰਚਾਏ। ਵਰਲਡ ਲੈਵਲ 'ਤੇ ਸਿੱਖਾਂ ਦੀ ਇੰਨੀ ਕੁ ਬੱਲੇ ਬੱਲੇ ਹੋ ਗਈ ਵੀ ਯਾਰ ਇਹ ਕੌਮ ਇੰਨੀ ਵਧੀਆ, ਇਹ ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ, ਇਹਨਾਂ ਤੋਂ ਬਰਦਾਸ਼ਤ ਹੀ ਨਹੀਂ ਹੁੰਦਾ। ਇਹਨਾਂ ਨੂੰ ਇਹ ਲੱਗੀ ਜਾਂਦਾ ਵੀ ਕਿਤੇ ਸਾਰੇ ਲੋਕ ਸਿੱਖੀ ਨਾ ਬਣ ਜਾਣ, ਹੋਰ ਇਹਨਾਂ ਨੂੰ ਲੱਗਦੀ ਕੋਈ ਡਰ ਨਹੀਂ।
ਸੋ ਇਹ ਸਨ ਅਮਰਪ੍ਰੀਤ ਸਿੰਘ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਅੱਜ ਸਿੱਖਾਂ ਦੇ ਉੱਤੇ ਅੱਤਿਆਚਾਰ ਕੀਤਾ ਜਾ ਰਿਹਾ ਤੇ ਸਿੱਖ ਅੱਜ ਜਿਹੜਾ ਕਿ ਗੁਲਾਮੀ ਮਹਿਸੂਸ ਕਰ ਰਿਹਾ ਕਿ ਜਿਹੜਾ ਸੁਤੰਤਰਤਾ ਦਾ ਦੇਸ਼ ਆ, ਪਰ ਉਹਦੇ ਵਿੱਚ ਸਿੱਖ ਅੱਜ ਗੁਲਾਮੀ ਭਰਿਆ ਮਹਿਸੂਸ ਕਰ ਰਹੇ ਨੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੋਹਲੀ ਦੇ ਨਾਲ ਹਰਜਿੰਦਰ ਸਿੰਘ ਭਾਰਤੀ ਦੀ ਵਿਸ਼ੇਸ਼ ਰਿਪੋਰਟ।